ਬਿਜਲੀ ਸੋਧ ਬਿੱਲ ਨੂੰ ਲੈ ਕੇ ਕਿਸਾਨਾਂ ਵੱਲੋਂ ਦੋ ਦਿਨ ਦਾ ਦੋ ਘੰਟੇ ਦਾ ਜਿਹੜਾ ਉਹ ਧਰਨਾ ਜਿਹੜਾ ਅੱਜ ਰੇਲ ਟਰੈਕ ਜਿਹੜੇ ਲਾਣਾ ਸੀਗਾ, ਉਹਨੂੰ ਲੈ ਕੇ ਵੀ ਜਦੋਂ ਕਿਸਾਨ ਜਿਹੜੇ ਰੇਲ ਟਰੈਕ Firozpur ਪਹੁੰਚੇ ਟੈਂਕਾਂ ਵਾਲੀ ਬਸਤੀ, ਉੱਥੇ ਪੁਲਿਸ ਨੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਦਾ ਕਹਿਣਾ ਵੀ ਇਸ ਜਿਹੜਾ ਪ੍ਰੋਟੈਸਟ ਹੈ ਰੇਲ ਟਰੈਕ ਤੇ ਨਹੀਂ ਕਰਨ ਦੇਣਾ, ਜਿਸ ਦੇ ਦੌਰਾਨ ਹੀ ਜਿਹੜਾ ਪੁਲਿਸ ਤੇ ਕਿਸਾਨਾਂ ਦੇ ਵਿੱਚ ਝੜਪ ਹੋਈ ਆ ਤੇ ਜਬਰਨ ਜਿਹੜੇ ਕਿਸਾਨ ਪੁਲਿਸ ਦੇ ਨਾਲ ਖਹਿਬਾਜ਼ੀ ਕਰਦੇ ਹੋਏ ਰੇਲ ਟਰੈਕ ਤੇ ਪਹੁੰਚੇ ਆ ਤੇ ਉਸ ਤੋਂ ਬਾਅਦ ਧਰਨੇ ਤੇ ਬੈਠੇ। ਲੇਕਿਨ ਧਰਨੇ ਤੇ ਜਦੋਂ ਬੈਠੇ ਆ, ਉਸ ਤੋਂ ਬਾਅਦ ਵੀ ਵੱਡੀ ਤਾਦਾਦ ਵਿੱਚ ਅ, ਅ, ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਤੇ ਉਹਨਾਂ ਨੇ ਜਦੋਂ ਧਰਨਾ ਅਹ, ਵਾਲਿਆਂ ਨੂੰ ਜਿਹੜਾ ਧਰਨਾਕਾਰੀਆਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜਿਹੜੀ ਖਹਿਬਾਜ਼ੀ ਹੋਈ ਆ, ਕਈ ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਵੀ ਉਤਾਰੀਆਂ ਉਤਰੀਆਂ ਨੇ ਤੇ ਕਈਆਂ ਨੂੰ ਜਿਹੜੀਆਂ ਸੱਟਾਂ ਵੀ ਵੱਜੀਆਂ ਨੇ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਅੱਜ ਦੇ ਜਿਹੜਾ ਧਰਨਾ ਹੈਗਾ ਉਹ ਕਾਫੀ ਜਿਹੜਾ ਤਣਾਅਪੂਰਨ ਜਿਹੜਾ ਮਾਹੌਲ ਹੈ ਉਸ ਧਰਨੇ ਕਰਕੇ ਬਣ ਗਿਆ, ਕਿਉਂਕਿ ਪੁਲਿਸ ਜਿਹੜੀਆਂ ਨਹੀਂ ਚਾਹੁੰਦੀ ਵੀ ਇਹ ਜਿਹੜਾ ਧਰਨਾ ਹੈਗਾ ਰੇਲ ਟਰੈਕ ਤੇ ਲੱਗੇ, ਰੇਲ ਟਰੈਕ ਕਰਾ- ਖਾਲੀ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਬਾਬਾ ਜੀ, ਕੀ ਕੀਤਾ ਜੀ ਅੱਜ, ਹਾਲਾਤ ਕੀ ਬਣਾਏ ਪੁਲਿਸ ਨੇ?
ਪੁਲਿਸ ਨੇ ਵੇਖੋ ਤੁਹਾਡੇ ਸਾਹਮਣੇ ਸਾਡੀਆਂ ਪੱਗਾਂ ਵੀ ਲਾਹੀਆਂ ਨੇ, ਸਾਡੇ ਤੇ ਲਾਠੀ ਚਾਰਜ ਵੀ ਕੀਤਾ, ਬਹੁਤ ਧੱਕਾ ਮੁੱਕੀ ਖਿੱਚ ਧੂਹ ਵੀ ਸਾਡੀ ਕੀਤੀ। ਸਾਡਾ ਪ੍ਰਧਾਨ ਸਾਹਿਬ ਤਾਂ ਜੇ ਸੁਰਤ ਨਹੀਂ ਕਰਦਾ ਪਿਆ ਜੇ।
ਤੁਸੀਂ ਸਮਝਦੇ ਹੋ ਵੀ ਜਿਹੜਾ ਧਰਨਾ ਸੀਗਾ ਤੁਹਾਡਾ ਸ਼ਾਂਤੀਪੂਰਨ ਸੀ?
ਸ਼ਾਂਤੀਪੂਰਵਕ ਅਸੀਂ ਬੈਠੇ ਹਾਂ, ਦੋ ਘੰਟੇ ਦਾ ਸਾਡਾ ਧਰਨਾ ਸੀ, ਕੋਈ ਲੰਮਾ ਧਰਨਾ ਵੀ ਨਹੀਂ ਸੀ, ਕੋਈ ਦੋ ਦਿਨ ਦਾ ਨਹੀਂ, ਚਾਰ ਦਿਨ ਦਾ ਸੀ, ਦੋ ਘੰਟੇ ਦਾ ਧਰਨਾ ਸੀ, ਸ਼ਾਂਤਮਈ ਬੈਠੇ ਸਾਂ। ਪੁਲਿਸ ਨੇ ਸਾਡੇ ਤੇ ਧੱਕਾ ਕੀਤਾ, ਸਾਡੀਆਂ ਪੱਗਾਂ ਵੀ ਲਾਹੀਆਂ, ਮੇਰੀ ਵੀ ਪੱਗ ਲਹਿ ਗਈ ਹੈ।
ਤੇ ਫਿਰ ਕਿਉਂ ਮਤਲਬ ਕਿ ਪੁਲਿਸ ਰੋਕਦੀ ਪਈ ਤੁਹਾਨੂੰ?
ਕੀ ਪਤਾ ਹੁਣ ਇਹਦਾ ਪੁਲਿਸ ਨੂੰ ਪਤਾ ਕਿਉਂ ਰੋਕਦੀ ਪਈ, ਅਸੀਂ ਤਾਂ ਕੋਈ ਧੱਕਾ ਤਾਂ ਨਹੀਂ ਕਰਦੇ, ਸ਼ਾਂਤਮਈ ਬੈਠੇ ਆ।
ਤੁਹਾਡੀ ਆਪਣੀਆਂ ਮੰਗਾਂ ਬਿਜਲੀ ਸੋਧ ਬਿੱਲ ਦੀ?
ਹਾਂ, ਬਿਜਲੀ ਸੋਧ ਬਿੱਲ ਦੀ ਮੰਗਾਂ, ਹੋਰ ਵੀ ਸਾਡੀਆਂ ਮੰਗਾਂ ਨੇ, ਪਰ ਸਰਕਾਰ ਸਾਡੇ ਤੇ ਧੱਕਾ ਕਰਦੀ ਪਈ।
ਕਹਿੰਦੇ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਵੀ ਦਿਖਾਈ ਦੇ ਰਿਹਾ, ਅਸੀਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਨੂੰ ਕੀ ਮਤਲਬ ਕਿ ਇਹੋ ਜਿਹੀ ਜਿਹੜਾ ਗੱਲ ਬਣੀ ਵੀ ਦੋ ਘੰਟੇ ਦਾ ਜਿਹੜਾ ਸ਼ਾਂਤੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ ਸੀਗਾ, ਉਸ ਤੋਂ ਬਾਵਜੂਦ ਵੀ ਜਿਹੜਾ ਵੀ ਇਹਨਾਂ ਨੇ ਜਿਹੜਾ ਧਰਨਾ ਜਿਹੜਾ ਇੱਥੇ ਲਗਾ ਕੇ ਰੱਖਿਆ, ਕਿਉਂਕਿ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਆ ਜਬਰਨ ਜਿਹੜਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਆ ਧਰਨਾਕਾਰੀਆਂ ਨੂੰ, ਲੇਕਿਨ ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ, ਵੱਡੀ ਅਹ, ਕਾਫੀ ਵੱਡੀ ਤਾਦਾਦ ਵਿੱਚ ਜਿਹੜੀ ਪੁਲਿਸ ਆ ਉਹ ਇੱਥੇ ਪਹੁੰਚੀ ਆ। ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕੀ ਬਣੇਗਾ ਸਰ?
ਜਿਹੜਾ ਕੀ ਹੈ
ਜ਼ਰੂਰਤ ਹੋਈ ਵੀ ਮੈਂ ਧਰਨਾਕਾਰੀਆਂ ਨੂੰ ਸ਼ਾਂਤੀ ਜਿਹੜੇ ਬੈਠੇ ਸੀਗੇ ਤੇ ਉਹਨਾਂ ਨੂੰ ਉਠਾਉਣ ਦੀ?
ਉਠਾਣ ਇਹ ਗਲਤ ਹੈਗਾ ਧਰਨਾ। ਰੇਲਵੇ ਲੋਕ ਲੋਕਾਂ ਨੂੰ ਰੋਕਣਾ ਜਾਂ ਜਿਹੜੀ ਟ੍ਰੇਨਾਂ ਜਾ ਰਹੀਆਂ ਉਹਨਾਂ ਉਹ ਗਲਤ ਹੈਗਾ। ਅਸੀਂ ਕਹਿੰਦੇ ਸ਼ਾਂਤਮਈ ਕਰਨਾ, ਤੁਸੀਂ ਪਾਸੇ ਬੈਠ ਕੇ ਕਰ ਲਓ, ਪਾਸੇ ਬੈਠ ਕੇ ਕਰੋ, ਸਾਨੂੰ ਦਿਓ ਮੈਮੋਰੰਡਮ ਦਿਓ, ਡੀਸੀ ਸਾਹਿਬ ਨੂੰ ਦਈਏ, ਡੀਸੀ ਸਾਹਿਬ ਰਾਹੀਂ ਮੈਡਮ ਰਾਹੀਂ ਜਿਹੜਾ ਹੈਗਾ ਅੱਗੇ ਉੱਪਰ ਸਰਕਾਰ ਨੂੰ ਭੇਜਾਂਗੇ। ਪਰ ਉਹ ਇਸ ਗੱਲ ਤੇ ਰਾਜੀ ਨਹੀਂ।
ਪਰ ਹੁਣ ਜਿਹੜੀ ਆਪਾਂ ਟੱਸਰਬਾਜ਼ੀ ਹੋਈ ਆ, ਧੱਕਾ ਮੁੱਕੀ ਹੋਈ ਆ, ਫਿਰ ਇਹਨੂੰ ਕਿਵੇਂ ਦੇਖਦੇ?
ਧੱਕਾ ਮੁੱਕੀ ਨਹੀਂ, ਉਹ ਜਿਹੜੇ ਬੰਦੇ ਨੂੰ ਅਸੀਂ ਫੜ ਕੇ ਬਿਠਾ ਰਹੇ ਆ, ਉਹ ਹੁਣ ਬੰਦਾ ਕਹਿੰਦਾ ਵੀ ਮੈਂ ਬਿਮਾਰ ਆ, ਬਿਮਾਰ ਆ, ਅਸੀਂ ਕਿਹਾ ਦਾਖਲ ਕਰਾਈਏ, ਐਂਬੂਲੈਂਸ ਮੰਗਾਈ ਹੋਈ ਆ ਨਹੀਂ ਰਹੇ।
ਵੀ ਕਹਿ ਸਕਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਜਿਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਜਿਹੜਾ ਧਰਨਾ ਜਿਹੜਾ ਉਹ ਲੱਗਣਾ ਚਾਹੀਦਾ। ਇਹ ਧਰਨਾ ਉਠਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ, ਲੇਕਿਨ ਕਿਸਾਨਾਂ ਨੇ ਜਿਹੜਾ ਇੱਥੋਂ ਵੀ ਧਰਨਾ ਜਿਹੜਾ ਉਹ ਨਹੀਂ ਉਠਾਉਣ ਦਿੱਤਾ ਗਿਆ ਤੇ ਕਿਸਾਨ ਜਿਹੜੇ ਆ ਜਬਰਨ ਜਿਹੜੇ ਇੱਥੇ ਬੈਠੇ ਆ, ਇਹ ਕਹਿਣਾ ਜਿਹੜਾ ਪੁਲਿਸ ਅਧਿਕਾਰੀ ਦਾ। ਲੇਕਿਨ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਪੁਲਿਸ ਆਪਣੇ ਜਿਹੜੇ ਆਦੇਸ਼ ਨੇ ਉਹਨਾਂ ਦੀ ਪਾਲਣਾ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਲੇਕਿਨ ਇਹ ਜਿਹੜਾ ਮਾਹੌਲ ਆ ਇਸ ਟਾਈਮ ਉਹ ਤਣਾਅਪੂਰਨ ਜਿਹੜਾ ਬਣਿਆ ਹੋਇਆ, ਉਹ ਦੇਖਣਾ ਵੀ ਹੁਣ ਕਿਸਾਨ ਕਿਹੜੀ ਗੱਲ ਦੇ ਨਾਲ ਸਹਿਮਤ ਹੁੰਦੇ ਆ ਤਾਂ ਜੋ ਉਸ ਤੋਂ ਬਾਅਦ ਇਹ ਧਰਨੇ ਨੂੰ ਜਿਹੜਾ ਇੱਥੋਂ ਉਠਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਬਿਜਲੀ ਸੋਧ ਬਿੱਲ ਨੂੰ ਲੈ ਕੇ ਕਿਸਾਨਾਂ ਵੱਲੋਂ ਦੋ ਦਿਨ ਦਾ ਦੋ ਘੰਟੇ ਦਾ ਜਿਹੜਾ ਉਹ ਧਰਨਾ ਜਿਹੜਾ ਅੱਜ ਰੇਲ ਟਰੈਕ ਜਿਹੜੇ ਲਾਣਾ ਸੀਗਾ ਉਹਨੂੰ ਲੈ ਕੇ ਵੀ ਜਦੋਂ ਕਿਸਾਨ ਜਿਹੜੇ ਰੇਲ ਟਰੈਕ Firozpur ਪਹੁੰਚੇ ਟੈਂਕਾਂ ਵਾਲੀ ਬਸਤੀ, ਉੱਥੇ ਪੁਲਿਸ ਨੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਦਾ ਕਹਿਣਾ ਵੀ ਇਸ ਜਿਹੜਾ ਪ੍ਰੋਟੈਸਟ ਹੈ ਰੇਲ ਟਰੈਕ ਤੇ ਨਹੀਂ ਕਰਨ ਦੇਣਾ, ਜਿਸ ਦੇ ਦੌਰਾਨ ਹੀ ਜਿਹੜਾ ਪੁਲਿਸ ਤੇ ਕਿਸਾਨਾਂ ਦੇ ਵਿੱਚ ਝੜਪ ਹੋਈ ਆ ਤੇ ਜਬਰਨ ਜਿਹੜੇ ਕਿਸਾਨ ਪੁਲਿਸ ਦੇ ਨਾਲ ਖਹਿਬਾਜ਼ੀ ਕਰਦੇ ਹੋਏ ਰੇਲ ਟਰੈਕ ਤੇ ਪਹੁੰਚੇ ਆ ਤੇ ਉਸ ਤੋਂ ਬਾਅਦ ਧਰਨੇ ਤੇ ਬੈਠੇ। ਲੇਕਿਨ ਧਰਨੇ ਤੇ ਜਦੋਂ ਬੈਠੇ ਆ ਉਸ ਤੋਂ ਬਾਅਦ ਵੀ ਵੱਡੀ ਤਾਦਾਦ ਵਿੱਚ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਤੇ ਉਹਨਾਂ ਨੇ ਜਦੋਂ ਧਰਨਾ ਵਾਲਿਆਂ ਨੂੰ ਜਿਹੜਾ ਧਰਨਾਕਾਰੀਆਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜਿਹੜੀ ਖਹਿਬਾਜ਼ੀ ਹੋਈ ਆ, ਕਈ ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਵੀ ਉਤਾਰੀਆਂ ਉਤਰੀਆਂ ਨੇ ਤੇ ਕਈਆਂ ਨੂੰ ਜਿਹੜੀਆਂ ਸੱਟਾਂ ਵੀ ਵੱਜੀਆਂ ਨੇ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਅੱਜ ਦੇ ਜਿਹੜਾ ਧਰਨਾ ਹੈਗਾ ਉਹ ਕਾਫੀ ਜਿਹੜਾ ਤਣਾਅਪੂਰਨ ਜਿਹੜਾ ਮਾਹੌਲ ਹੈ ਉਸ ਧਰਨੇ ਕਰਕੇ ਬਣ ਗਿਆ, ਕਿਉਂਕਿ ਪੁਲਿਸ ਜਿਹੜੀਆਂ ਨਹੀਂ ਚਾਹੁੰਦੀ ਵੀ ਇਹ ਜਿਹੜਾ ਧਰਨਾ ਹੈਗਾ ਰੇਲ ਟਰੈਕ ਤੇ ਲੱਗੇ, ਰੇਲ ਟਰੈਕ ਖਾਲੀ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਬਾਬਾ ਜੀ, ਕੀ ਕੀਤਾ ਜੀ ਅੱਜ, ਹਾਲਾਤ ਕੀ ਬਣਾਏ ਪੁਲਿਸ ਨੇ?
ਪੁਲਿਸ ਨੇ ਵੇਖੋ ਤੁਹਾਡੇ ਸਾਹਮਣੇ ਸਾਡੀਆਂ ਪੱਗਾਂ ਵੀ ਲਾਹੀਆਂ ਨੇ, ਸਾਡੇ ਤੇ ਲਾਠੀ ਚਾਰਜ ਵੀ ਕੀਤਾ, ਬਹੁਤ ਧੱਕਾ ਮੁੱਕੀ ਖਿੱਚ ਧੂਹ ਵੀ ਸਾਡੀ ਕੀਤੀ। ਸਾਡਾ ਪ੍ਰਧਾਨ ਸਾਹਿਬ ਤਾਂ ਜੇ ਸੁਰਤ ਨਹੀਂ ਕਰਦਾ ਪਿਆ ਜੇ।
ਤੁਸੀਂ ਸਮਝਦੇ ਹੋ ਵੀ ਜਿਹੜਾ ਧਰਨਾ ਸੀਗਾ ਤੁਹਾਡਾ ਸ਼ਾਂਤੀਪੂਰਨ
ਸ਼ਾਂਤੀਪੂਰਵਕ ਅਸੀਂ ਬੈਠੇ ਹਾਂ, ਦੋ ਘੰਟੇ ਦਾ ਸਾਡਾ ਧਰਨਾ ਸੀ, ਕੋਈ ਲੰਮਾ ਧਰਨਾ ਵੀ ਨਹੀਂ ਸੀ, ਕੋਈ ਦੋ ਦਿਨ ਦਾ ਨਹੀਂ, ਚਾਰ ਦਿਨ ਦਾ ਸੀ, ਦੋ ਘੰਟੇ ਦਾ ਧਰਨਾ ਸੀ, ਸ਼ਾਂਤਮਈ ਬੈਠੇ ਸਾਂ। ਪੁਲਿਸ ਨੇ ਸਾਡੇ ਤੇ ਧੱਕਾ ਕੀਤਾ, ਸਾਡੀਆਂ ਪੱਗਾਂ ਵੀ ਲਾਹੀਆਂ, ਮੇਰੀ ਵੀ ਪੱਗ ਲਹਿ ਗਈ।
ਤੇ ਫਿਰ ਕਿਉਂ ਮਤਲਬ ਕਿ ਪੁਲਿਸ ਰੋਕਦੀ ਪਈ ਤੁਹਾਨੂੰ?
ਕੀ ਪਤਾ ਹੁਣ ਇਹਦਾ ਪੁਲਿਸ ਨੂੰ ਪਤਾ ਕਿਉਂ ਰੋਕਦੀ ਪਈ, ਅਸੀਂ ਤਾਂ ਕੋਈ ਧੱਕਾ ਤਾਂ ਨਹੀਂ ਕਰਦੇ, ਸ਼ਾਂਤਮਈ ਬੈਠੇ ਹਾਂ।
ਤੁਹਾਡੀ ਆਪਣੀਆਂ ਮੰਗਾਂ ਬਿਜਲੀ ਸੋਧ ਬਿੱਲ ਦੀ?
ਹਾਂ, ਬਿਜਲੀ ਸੋਧ ਬਿੱਲ ਦੀ ਮੰਗਾਂ, ਹੋਰ ਵੀ ਸਾਡੀਆਂ ਮੰਗਾਂ ਨੇ, ਪਰ ਸਰਕਾਰ ਸਾਡੇ ਤੇ ਧੱਕਾ ਕਰਦੀ ਪਈ।
ਕਹਿੰਦੇ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਵੀ ਦਿਖਾਈ ਦੇ ਰਿਹਾ, ਅਸੀਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਨੂੰ ਕੀ ਮਤਲਬ ਕਿ ਇਹੋ ਜਿਹੀ ਜਿਹੜਾ ਗੱਲ ਬਣੀ ਵੀ ਦੋ ਘੰਟੇ ਦਾ ਜਿਹੜਾ ਸ਼ਾਂਤੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ ਸੀਗਾ, ਉਸ ਤੋਂ ਬਾਵਜੂਦ ਵੀ ਜਿਹੜਾ ਵੀ ਇਹਨਾਂ ਨੇ ਜਿਹੜਾ ਧਰਨਾ ਜਿਹੜਾ ਇੱਥੇ ਲਗਾ ਕੇ ਰੱਖਿਆ, ਕਿਉਂਕਿ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਆ ਜਬਰਨ ਜਿਹੜਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਆ ਧਰਨਾਕਾਰੀਆਂ ਨੂੰ, ਲੇਕਿਨ ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ, ਵੱਡੀ ਕਾਫੀ ਵੱਡੀ ਤਾਦਾਦ ਵਿੱਚ ਜਿਹੜੀ ਫੋਰਸ ਹੈ ਉਹ ਇੱਥੇ ਪਹੁੰਚੀ ਆ।
punjab, ਇਹ punjab ਦੀ ਹੈ, ਪਰ ਅਸੀਂ ਇਹ ਸਨ ਜੀ ਸਾਡੇ ਨਾਲ ਡੀਸੀ Firozpur ਤੋਂ, ਜਿਹੜਾ ਕੀ ਹੈ
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕੀ ਬਣੇਗਾ ਸਰ? ਜ਼ਰੂਰਤ ਹੋਈ ਵੀ ਮੈਂ ਧਰਨਾਕਾਰੀਆਂ ਨੂੰ ਸ਼ਾਂਤੀ ਜਿਹੜੇ ਬੈਠੇ ਸੀਗੇ ਤੇ ਉਹਨਾਂ ਉਠਾਉਣ ਦੀ?
ਉਠਾ ਇਹ ਗਲਤ ਹੈਗਾ ਧਰਨਾ। ਰੇਲਵੇ ਲੋਕ ਲੋਕਾਂ ਨੂੰ ਰੋਕਣਾ ਜਾਂ ਜਿਹੜੀ ਟ੍ਰੇਨਾਂ ਜਾ ਰਹੀਆਂ ਉਹਨਾਂ ਉਹ ਗਲਤ ਹੈਗਾ। ਅਸੀਂ ਕਹਿੰਦੇ ਸ਼ਾਂਤਮਈ ਕਰਨਾ, ਤੁਸੀਂ ਪਾਸੇ ਬੈਠ ਕੇ ਕਰ ਲਓ।
ਪਾਸੇ ਬੈਠ ਕੇ ਕਰੋ, ਸਾਨੂੰ ਦਿਓ ਮੈਮੋਰੰਡਮ ਦਿਓ, ਡੀਸੀ ਸਾਹਿਬ ਨੂੰ ਦਈਏ, ਡੀਸੀ ਸਾਹਿਬ ਰਾਹੀਂ ਮੈਡਮ ਰਾਹੀਂ ਜਿਹੜਾ ਹੈਗਾ ਅੱਗੇ ਉੱਪਰ ਸਰਕਾਰ ਨੂੰ ਭੇਜਾਂਗੇ। ਫੜੋ ਇਸ ਗੱਲ ਤੇ ਰਾਜੀ ਨਹੀਂ।
ਪਰ ਹੁਣ ਜਿਹੜੀ ਟੱਸਰਬਾਜ਼ੀ ਹੋਈ ਆ, ਧੱਕਾ ਮੁੱਕੀ ਹੋਈ ਆ, ਫਿਰ ਇਹਨੂੰ ਕਿਵੇਂ ਦੇਖਦੇ?
ਨਹੀਂ, ਧੱਕਾ ਮੁੱਕੀ ਨਹੀਂ, ਉਹ ਜਿਹੜੇ ਬੰਦੇ ਨੂੰ ਅਸੀਂ ਫੜ ਕੇ ਬਿਠਾ ਰਹੇ ਆ, ਉਹ ਹੁਣ ਬੰਦਾ ਕਹਿੰਦਾ ਵੀ ਮੈਂ ਬਿਮਾਰ ਆ, ਬਿਮਾਰ ਆ, ਅਸੀਂ ਕਿਹਾ ਦਾਖਲ ਕਰਾਈਏ, ਐਂਬੂਲੈਂਸ ਮੰਗਾਈ ਹੋਈ ਆ ਨਹੀਂ ਰਹੇ।
ਵੀ ਕਹਿ ਸਕਦੇ ਆ ਵੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਜਿਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਜਿਹੜਾ ਧਰਨਾ ਜਿਹੜਾ ਉਹ ਲੱਗਣਾ ਚਾਹੀਦਾ। ਇਹ ਧਰਨਾ ਉਠਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ, ਲੇਕਿਨ ਕਿਸਾਨਾਂ ਨੇ ਜਿਹੜਾ ਇੱਥੋਂ ਵੀ ਧਰਨਾ ਜਿਹੜਾ ਉਹ ਨਹੀਂ ਉਠਾਉਣ ਦਿੱਤਾ ਗਿਆ ਤੇ ਕਿਸਾਨ ਜਿਹੜੇ ਆ ਜਬਰਨ ਜਿਹੜੇ ਇੱਥੇ ਬੈਠੇ ਆ, ਇਹ ਕਹਿਣਾ ਜਿਹੜਾ ਪੁਲਿਸ ਅਧਿਕਾਰੀ ਦਾ। ਲੇਕਿਨ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਪੁਲਿਸ ਆਪਣੇ ਜਿਹੜੇ ਆਦੇਸ਼ ਨੇ ਉਹਨਾਂ ਦੀ ਪਾਲਣਾ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਲੇਕਿਨ ਇਹ ਜਿਹੜਾ ਮਾਹੌਲ ਆ ਇਸ ਟਾਈਮ ਉਹ ਤਣਾਅਪੂਰਨ ਜਿਹੜਾ ਬਣਿਆ ਹੋਇਆ, ਉਹ ਦੇਖਣਾ ਵੀ ਹੁਣ ਕਿਸਾਨ ਕਿਹੜੀ ਗੱਲ ਦੇ ਨਾਲ ਸਹਿਮਤ ਹੁੰਦੇ ਆ ਤਾਂ ਜੋ ਉਸ ਤੋਂ ਬਾਅਦ ਇਹ ਧਰਨੇ ਨੂੰ ਜਿਹੜਾ ਇੱਥੋਂ ਉਠਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਬਿਜਲੀ ਸੋਧ ਬਿੱਲ ਨੂੰ ਲੈ ਕੇ ਕਿਸਾਨਾਂ ਵੱਲੋਂ ਦੋ ਦਿਨ ਦਾ ਦੋ ਘੰਟੇ ਦਾ ਜਿਹੜਾ ਉਹ ਧਰਨਾ ਜਿਹੜਾ ਅੱਜ ਰੇਲ ਟਰੈਕ ਜਿਹੜੇ ਲਾਣਾ ਸੀਗਾ ਉਹਨੂੰ ਲੈ ਕੇ ਵੀ ਜਦੋਂ ਕਿਸਾਨ ਜਿਹੜੇ ਰੇਲ ਟਰੈਕ Firozpur ਪਹੁੰਚੇ ਟੈਂਕਾਂ ਵਾਲੀ ਬਸਤੀ, ਉੱਥੇ ਪੁਲਿਸ ਨੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਦਾ ਕਹਿਣਾ ਵੀ ਇਸ ਜਿਹੜਾ ਪ੍ਰੋਟੈਸਟ ਹੈ ਰੇਲ ਟਰੈਕ ਤੇ ਨਹੀਂ ਕਰਨ ਦੇਣਾ, ਜਿਸ ਦੇ ਦੌਰਾਨ ਹੀ ਜਿਹੜਾ ਪੁਲਿਸ ਤੇ ਕਿਸਾਨਾਂ ਦੇ ਵਿੱਚ ਝੜਪ ਹੋਈ ਆ ਤੇ ਜਬਰਨ ਜਿਹੜੇ ਕਿਸਾਨ ਪੁਲਿਸ ਦੇ ਨਾਲ ਖਹਿਬਾਜ਼ੀ ਕਰਦੇ ਹੋਏ ਰੇਲ ਟਰੈਕ ਤੇ ਪਹੁੰਚੇ ਆ ਤੇ ਉਸ ਤੋਂ ਬਾਅਦ ਧਰਨੇ ਤੇ ਬੈਠੇ। ਲੇਕਿਨ ਧਰਨੇ ਤੇ ਜਦੋਂ ਬੈਠੇ ਆ ਉਸ ਤੋਂ ਬਾਅਦ ਵੀ ਵੱਡੀ ਤਾਦਾਦ ਵਿੱਚ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਤੇ ਉਹਨਾਂ ਨੇ ਜਦੋਂ ਧਰਨਾ ਵਾਲਿਆਂ ਨੂੰ ਜਿਹੜਾ ਧਰਨਾਕਾਰੀਆਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਜਿਹੜੀ ਖਹਿਬਾਜ਼ੀ ਹੋਈ ਆ, ਕਈ ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਵੀ ਉਤਾਰੀਆਂ ਉਤਰੀਆਂ ਨੇ ਤੇ ਕਈਆਂ ਨੂੰ ਜਿਹੜੀਆਂ ਸੱਟਾਂ ਵੀ ਵੱਜੀਆਂ ਨੇ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਅੱਜ ਦੇ ਜਿਹੜਾ ਧਰਨਾ ਹੈਗਾ ਉਹ ਕਾਫੀ ਜਿਹੜਾ ਤਣਾਅਪੂਰਨ ਜਿਹੜਾ ਮਾਹੌਲ ਹੈ ਉਸ ਧਰਨੇ ਕਰਕੇ ਬਣ ਗਿਆ, ਕਿਉਂਕਿ ਪੁਲਿਸ ਜਿਹੜੀਆਂ ਨਹੀਂ ਚਾਹੁੰਦੀ ਵੀ ਇਹ ਜਿਹੜਾ ਧਰਨਾ ਹੈਗਾ ਰੇਲ ਟਰੈਕ ਤੇ ਲੱਗੇ, ਰੇਲ ਟਰੈਕ ਖਾਲੀ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਬਾਬਾ ਜੀ, ਕੀ ਕੀਤਾ ਜੀ ਅੱਜ, ਹਾਲਾਤ ਕੀ ਬਣਾਏ ਪੁਲਿਸ ਨੇ?
ਪੁਲਿਸ ਨੇ ਵੇਖੋ ਤੁਹਾਡੇ ਸਾਹਮਣੇ ਸਾਡੀਆਂ ਪੱਗਾਂ ਵੀ ਲਾਹੀਆਂ ਨੇ, ਸਾਡੇ ਤੇ ਲਾਠੀ ਚਾਰਜ ਵੀ ਕੀਤਾ, ਬਹੁਤ ਧੱਕਾ ਮੁੱਕੀ ਖਿੱਚ ਧੂਹ ਵੀ ਸਾਡੀ ਕੀਤੀ। ਸਾਡਾ ਪ੍ਰਧਾਨ ਸਾਹਿਬ ਤਾਂ ਜੇ ਸੁਰਤ ਨਹੀਂ ਕਰਦਾ ਪਿਆ ਜੇ।
ਤੁਸੀਂ ਸਮਝਦੇ ਹੋ ਵੀ ਜਿਹੜਾ ਧਰਨਾ ਸੀਗਾ ਤੁਹਾਡਾ ਸ਼ਾਂਤੀਪੂਰਨ ਸੀ?
ਸ਼ਾਂਤੀਪੂਰਵਕ ਅਸੀਂ ਬੈਠੇ ਹਾਂ, ਦੋ ਘੰਟੇ ਦਾ ਸਾਡਾ ਧਰਨਾ ਸੀ, ਕੋਈ ਲੰਮਾ ਧਰਨਾ ਵੀ ਨਹੀਂ ਸੀ, ਕੋਈ ਦੋ ਦਿਨ ਦਾ ਨਹੀਂ, ਚਾਰ ਦਿਨ ਦਾ ਸੀ, ਦੋ ਘੰਟੇ ਦਾ ਧਰਨਾ ਸੀ, ਸ਼ਾਂਤਮਈ ਬੈਠੇ ਸਾਂ। ਪੁਲਿਸ ਨੇ ਸਾਡੇ ਤੇ ਧੱਕਾ ਕੀਤਾ, ਸਾਡੀਆਂ ਪੱਗਾਂ ਵੀ ਲਾਹੀਆਂ, ਮੇਰੀ ਵੀ ਪੱਗ ਲਹਿ ਗਈ।
ਤੇ ਫਿਰ ਕਿਉਂ ਮਤਲਬ ਕਿ ਪੁਲਿਸ ਰੋਕਦੀ ਪਈ ਤੁਹਾਨੂੰ?
ਕੀ ਪਤਾ ਹੁਣ ਇਹਦਾ ਪੁਲਿਸ ਨੂੰ ਪਤਾ ਕਿਉਂ ਰੋਕਦੀ ਪਈ, ਅਸੀਂ ਤਾਂ ਕੋਈ ਧੱਕਾ ਤਾਂ ਨਹੀਂ ਕਰਦੇ, ਸ਼ਾਂਤਮਈ ਬੈਠੇ ਆ।
ਤੁਹਾਡੀ ਆਪਣੀਆਂ ਮੰਗਾਂ ਬਿਜਲੀ ਸੋਧ ਬਿੱਲ ਦੀ
ਹਾਂ, ਬਿਜਲੀ ਸੋਧ ਬਿੱਲ ਦੀ ਮੰਗਾਂ, ਹੋਰ ਵੀ ਸਾਡੀਆਂ ਮੰਗਾਂ ਨੇ, ਪਰ ਸਰਕਾਰ ਸਾਡੇ ਤੇ ਧੱਕਾ ਕਰਦੀ ਪਈ।
ਕਹਿੰਦੇ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਵੀ ਦਿਖਾਈ ਦੇ ਰਿਹਾ, ਅਸੀਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਨੂੰ ਕੀ ਮਤਲਬ ਕਿ ਇਹੋ ਜਿਹੀ ਜਿਹੜਾ ਗੱਲ ਬਣੀ ਵੀ ਦੋ ਘੰਟੇ ਦਾ ਜਿਹੜਾ ਸ਼ਾਂਤੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ ਸੀਗਾ, ਉਸ ਤੋਂ ਬਾਵਜੂਦ ਵੀ ਜਿਹੜਾ ਵੀ ਇਹਨਾਂ ਨੇ ਜਿਹੜਾ ਧਰਨਾ ਜਿਹੜਾ ਇੱਥੇ ਲਗਾ ਕੇ ਰੱਖਿਆ, ਕਿਉਂਕਿ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਆ ਜਬਰਨ ਜਿਹੜਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਆ ਧਰਨਾਕਾਰੀਆਂ ਨੂੰ, ਲੇਕਿਨ ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ, ਵੱਡੀ ਕਾਫੀ ਵੱਡੀ ਤਾਦਾਦ ਵਿੱਚ ਜਿਹੜੀ ਫੋਰਸ ਆ ਉਹ ਇੱਥੇ ਪਹੁੰਚੀ ਆ।
punjab ਇਹ punjab ਦੀ ਹੈ, ਪਰ ਅਸੀਂ ਇਹ ਸਨ ਜੀ ਸਰਦਾਰ ਮਨਜੀਤ ਸਿੰਘ Firozpur ਤੋਂ, ਜਿਹੜਾ ਕੀ ਹੈ
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕੀ ਬਣੇਗਾ ਸਰ? ਜ਼ਰੂਰਤ ਹੋਈ ਵੀ ਮੈਂ ਧਰਨਾਕਾਰੀਆਂ ਨੂੰ ਸ਼ਾਂਤੀ ਜਿਹੜੇ ਬੈਠੇ ਸੀਗੇ ਤੇ ਉਹਨਾਂ ਉਠਾਉਣ ਦੀ?
ਉਠਾ ਇਹ ਗਲਤ ਹੈਗਾ ਧਰਨਾ। ਰੇਲਵੇ ਲੋਕ ਲੋਕਾਂ ਨੂੰ ਰੋਕਣਾ ਜਾਂ ਜਿਹੜੀ ਟ੍ਰੇਨਾਂ ਜਾ ਰਹੀਆਂ ਉਹਨਾਂ ਉਹ ਗਲਤ ਹੈਗਾ। ਅਸੀਂ ਕਹਿੰਦੇ ਸ਼ਾਂਤਮਈ ਕਰਨਾ, ਤੁਸੀਂ ਪਾਸੇ ਬੈਠ ਕੇ ਕਰ ਲਓ।
ਪਾਸੇ ਬੈਠ ਕੇ ਕਰੋ, ਸਾਨੂੰ ਦਿਓ ਮੈਮੋਰੰਡਮ ਦਿਓ, ਡੀਸੀ ਸਾਹਿਬ ਨੂੰ ਦਈਏ, ਡੀਸੀ ਸਾਹਿਬ ਰਾਹੀਂ ਮੈਡਮ ਰਾਹੀਂ ਜਿਹੜਾ ਹੈਗਾ ਅੱਗੇ ਉੱਪਰ ਸਰਕਾਰ ਨੂੰ ਭੇਜਾਂਗੇ। ਫੜੋ ਇਸ ਗੱਲ ਤੇ ਰਾਜੀ ਨਹੀਂ।
ਪਰ ਹੁਣ ਜਿਹੜੀ ਆਪਾਂ ਟੱਸਲਬਾਜ਼ੀ ਹੋਈ ਆ, ਧੱਕਾ ਮੁੱਕੀ ਹੋਈ ਆ, ਫਿਰ ਇਹਨੂੰ ਕਿਵੇਂ ਦੇਖਦੇ?
ਨਹੀਂ, ਧੱਕਾ ਮੁੱਕੀ ਨਹੀਂ, ਉਹ ਜਿਹੜੇ ਬੰਦੇ ਨੂੰ ਅਸੀਂ ਫੜ ਕੇ ਬਿਠਾ ਰਹੇ ਆ, ਉਹ ਹੁਣ ਬੰਦਾ ਕਹਿੰਦਾ ਵੀ ਮੈਂ ਬਿਮਾਰ ਆ, ਬਿਮਾਰ ਆ, ਅਸੀਂ ਕਿਹਾ ਦਾਖਲ ਕਰਾਈਏ, ਐਂਬੂਲੈਂਸ ਮੰਗਾਈ ਹੋਈ ਆ ਨਹੀਂ ਰਹੇ।
ਵੀ ਕਹਿ ਸਕਦੇ ਆ ਵੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਜਿਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਜਿਹੜਾ ਧਰਨਾ ਜਿਹੜਾ ਉਹ ਲੱਗਣਾ ਚਾਹੀਦਾ। ਇਹ ਧਰਨਾ ਉਠਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ, ਲੇਕਿਨ ਕਿਸਾਨਾਂ ਨੇ ਜਿਹੜਾ ਇੱਥੋਂ ਵੀ ਧਰਨਾ ਜਿਹੜਾ ਉਹ ਨਹੀਂ ਉਠਾਉਣ ਦਿੱਤਾ ਗਿਆ ਤੇ ਕਿਸਾਨ ਜਿਹੜੇ ਆ ਜਬਰਨ ਜਿਹੜੇ ਇੱਥੇ ਬੈਠੇ ਆ, ਇਹ ਕਹਿਣਾ ਜਿਹੜਾ ਪੁਲਿਸ ਅਧਿਕਾਰੀ ਦਾ। ਲੇਕਿਨ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਪੁਲਿਸ ਆਪਣੇ ਜਿਹੜੇ ਆਦੇਸ਼ ਨੇ ਉਹਨਾਂ ਦੀ ਪਾਲਣਾ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਲੇਕਿਨ ਇਹ ਜਿਹੜਾ ਮਾਹੌਲ ਆ ਇਸ ਟਾਈਮ ਉਹ ਤਣਾਅਪੂਰਨ ਜਿਹੜਾ ਬਣਿਆ ਹੋਇਆ, ਉਹ ਦੇਖਣਾ ਵੀ ਹੁਣ ਕਿਸਾਨ ਕਿਹੜੀ ਗੱਲ ਦੇ ਨਾਲ ਸਹਿਮਤ ਹੁੰਦੇ ਆ ਤਾਂ ਜੋ ਉਸ ਤੋਂ ਬਾਅਦ ਇਹ ਧਰਨੇ ਨੂੰ ਜਿਹੜਾ ਇੱਥੋਂ ਉਠਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.